ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਕੀਤੇ ਜਾ ਰਹੇ ਹੈ। ਫਤਿਹਗੜ੍ਹ ਸਾਹਿਬ ਜੋੜ ਮੇਲੇ ਦੇ ਵਿੱਚ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਲਈ ਉੱਥੇ ਜਾ ਰਹੀਆਂ। ਸਮਾਣਾ ਵਿੱਚ ਰੋਇਲ ਮਾਰਕੀਟ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਕੇ ਪਾਠ ਕਰਵਾਏ ਗਏ ਇਸ ਸ਼ਹਾਦਤ ਨੂੰ ਸਮਰਪਿਤ, ਜਿਸ ਦੇ ਵਿੱਚ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵੀ ਕਿਹਾ ਗਿਆ ਕਿ ਜੋ ਸ਼ਹਾਦਤ ਉਹਨਾਂ ਨੇ ਦਿੱਤੀ, ਜਿਸ ਦੇ ਕਰਕੇ ਅੱਜ ਹਿੰਦੂ ਔਰ ਸਿੱਖ ਇੱਥੇ ਹੈ, ਸਿਰਫ ਉਹਨਾਂ ਦੀ ਸ਼ਹਾਦਤ ਦੇ ਕਰਕੇ। ਜਿਹੜੇ ਛੋਟੇ ਸਾਹਿਬਜ਼ਾਦੇ ਹੈ, ਨੌਵੀਂ ਪਾਤਸ਼ਾਹੀ ਔਰ ਦਸਵੀਂ ਪਾਤਸ਼ਾਹੀ ਨੇ ਸਾਰਾ ਪਰਿਵਾਰ ਹੀ ਦੇਸ਼ ਕੌਮ ਦੇ ਲਈ ਉਹਨਾਂ ਨੂੰ ਕੁਰਬਾਨ ਕਰ ਦਿੱਤਾ। ਇਸ ਲਈ ਉਸ ਨੂੰ ਸਜਦਾ ਕਰਨਾ ਚਾਹੀਦਾ ਹੈ। ਉਹਨਾਂ ਨੂੰ ਉਹਨਾਂ ਦੇ ਦੱਸੇ ਮਾਰਗ 'ਤੇ ਸਭ ਨੂੰ ਆਜ ਚੱਲਣ ਦੀ ਜ਼ਰੂਰਤ ਹੈ।
ਦੇਖੋ, ਅ, ਪੰਜਾਬ ਹੈ ਜਿਹੜਾ ਉਹ ਸੂਬਾ ਹੈ ਜਿਹੜਾ ਕੁਰਬਾਨੀਆਂ ਨਾਲ ਭਰਿਆ ਹੋਇਆ, ਔਰ ਜਿਹੜਾ ਪੱਚੀ, ਛੱਬੀ, ਸਤਾਈ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਵਿਖੇ ਦੂਰ ਦੂਰ ਤੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇੱਥੇ ਸਮਾਣਾ ਵਿਖੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅ, ਗੋਪਾਲ ਜੀ, ਤਰਨ ਜੀ, ਇਹਨਾਂ ਸਾਰਿਆਂ ਨੇ, ਅ, ਕੁਲਵੀਰ, ਸਾਰਿਆਂ ਨੇ ਅੱਜ ਅ, ਜਿਹੜਾ ਸੇਵਾ ਕੀਤੀ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਔਰ ਇਹ ਜਿਹੜੀਆਂ ਕੁਰਬਾਨੀਆਂ ਨੇ, ਇਹਨਾਂ ਦਾ ਕੋਈ ਅਸੀਂ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਔਰ ਉਹਨਾਂ ਦਾ ਸਰਬੰਸ ਹੈ ਜਿਹੜਾ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਜੇ ਅਸੀਂ ਅ, ਜਿਹੜੀ ਜ਼ਿੰਦਗੀ ਭੋਗ ਰਹੇ ਹਾਂ, ਉਹਨਾਂ ਦੀ ਦਿੱਤੀ ਹੋਈ ਹੈ। ਸ਼ਾਇਦ ਅ, ਜੇ ਅ, ਗੁਰੂ ਸਾਹਿਬ ਨਾ ਸਾਡੀ ਰੱਖਿਆ ਕਰਦੇ, ਅੱਜ ਨਾ ਹਿੰਦੂ ਹੋਣੇ ਤੇ ਨਾ ਸਿੱਖ ਹੋਣੇ ਤੇ ਅੱਜ ਸ਼ਾਇਦ ਕੁਝ ਹੋਰ ਹੀ ਹੁੰਦਾ। ਸੋ ਅਸੀਂ ਉਹਨਾਂ ਦੇ ਅ, ਅ, ਚਰਨਾਂ 'ਚ ਨਤਮਸਤਕ ਹੁੰਦੇ ਹਾਂ ਔਰ ਅ, ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਅ, ਮਨਾਇਆ ਜਾ ਰਿਹਾ, ਉਹਦੇ ਦੇਖਿਆ ਸੀ ਲੱਖਾਂ ਹੀ ਲੋਕ ਉੱਥੇ ਨਤਮਸਤਕ ਹੋ ਰਹੇ ਨੇ ਔਰ ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਏ ਜਾ ਰਹੇ ਨੇ। ਔਰ ਸਾਡੇ ਅ, ਜਿਹੜੇ ਪੰਜਾਬ ਦੇ ਤਿੰਨ ਸ਼ਹਿਰ ਨੇ, ਦਮਦਮਾ ਸਾਹਿਬ, ਅ, ਹਰਮਨ ਅ, ਅੰਮ੍ਰਿਤਸਰ ਸਾਹਿਬ ਔਰ ਅ, ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਹੜਾ ਨਸ਼ੇ ਮੁਕਤ ਅ, ਸ਼ਹਿਰ ਐਲਾਨੇ ਗਏ ਨੇ। ਉਹ ਵੀ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ, ਔਰ ਲੋਕ ਬੜੇ ਇਸ ਚੀਜ਼ ਤੋਂ ਖੁਸ਼ ਵੀ ਨੇ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਜਿਹੜੇ ਤਿੰਨ ਪਵਿੱਤਰ ਸ਼ਹਿਰ ਅ, ਜਿਹੜਾ ਐਲਾਨੇ ਗਏ ਨੇ ਉਹਦੇ ਵਾਸਤੇ। ਸੋ ਅ, ਮੈਂ ਸਾਰਿਆਂ ਨੂੰ ਅ, ਬੇਨਤੀ ਵੀ ਕਰੂੰਗਾ ਕਿ ਸਾਨੂੰ ਗੁਰੂ ਸਾਹਿਬਾਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਲੋੜ ਹੈ। ਸੋ ਸਭ ਨੂੰ ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਅਸੀਂ ਤਾਂ ਜੀ ਉਹਨਾਂ ਦੇ ਬੱਚੇ ਆ ਜਿਹੜੇ ਉਹਨਾਂ ਨੇ ਸਾਡੇ ਵਾਸਤੇ ਸ਼ਹਾਦਤ ਦਿੱਤੀ। ਉਸ ਜਿਹੜੀ ਸਾਨੂੰ ਸਿੱਖੀ ਬਖਸ਼ ਕੇ ਗਏ ਨੇ, ਸਰਦਾਰੀ ਬਖਸ਼ ਕੇ ਗਏ ਨੇ, ਉਹਦਾ ਜਿਹੜਾ ਆਨੰਦ ਆ ਅਸੀਂ ਅੱਜ ਲੈ ਰਹੇ ਹਾਂ। ਗੁਰੂ ਸਾਹਿਬ ਨੂੰ ਬਸ ਸਾਡਾ ਤਾਂ ਸਰਦਾਂ ਦੇ ਫੁੱਲ ਤੇ ਉਹਨਾਂ ਨੂੰ ਨਮਸਤਕ ਹੋਣ ਦਾ ਅਸੀਂ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅਸੀਂ ਅੱਜ ਜਿਹੜਾ ਸ਼ਹੀਦੀ ਦਿਵਸ 'ਤੇ ਅੱਜ ਰੋਇਲ ਕੰਪਲੈਕਸ ਦੇ ਵਿੱਚ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੈ, ਜਿਹੜਾ ਆਮ ਆਦਮੀ ਪਾਰਟੀ ਔਰ ਮ- ਸਾਡੇ M L A ex minister Chetan Singh Jaura Majra ਵੱਲੋਂ ਇਹ ਸਾਰੇ ਸਾਥੀਆਂ ਨੇ ਇਹ ਰੋਇਲ ਕੰਪਲੈਕਸ 'ਚ ਅ, ਲੰਗਰ ਲਾਉਣ ਦੀ ਵਿਵਸਥਾ ਕੀਤੀ ਹੈ, ਕਿਉਂਕਿ ਸ਼ਹੀਦੀ ਦਿਵਸ 'ਤੇ ਸਾਰਿਆਂ ਨੂੰ ਪਤਾ ਹੈ ਕਿ ਅਗਰ ਇਹ ਸਾਡੇ ਗੁਰੂਆਂ ਨੇ ਆਪਣੀ ਸਾਰੀ ਕੁਰਬਾਨੀ ਨਾ ਦਿੱਤੀ ਹੁੰਦੀ, ਨਾ ਅੱਜ ਹਿੰਦੁਸਤਾਨ ਦੇ ਅੰਦਰ ਨਾ ਹਿੰਦੂ ਬਚਣਾ ਸੀ, ਨਾ ਸਿੱਖ ਬਚਣਾ ਸੀ। ਇਹ ਇਸ ਕਰਕੇ ਅੱਜ ਪੰਜਾਬ ਦੇ ਅੰਦਰ ਕੀ ਹਿੰਦੁਸਤਾਨ ਦੇ ਅੰਦਰ ਬਹੁਤ ਬੜਾ ਦਿਹਾੜਾ ਮਨਾਇਆ ਜਾਂਦਾ ਹੈ, ਥਾਂ ਥਾਂ 'ਤੇ ਲੰਗਰ ਲਾਇਆ ਜਾਂਦਾ ਹੈ। ਇਸ ਸ਼ਹੀਦੀ ਦਿਵਸ 'ਤੇ ਤੁਸੀਂ ਦੇਖਿਆ ਹੋਣਾ, ਚਾਹੇ ਹਿੰਦੂ ਨੇ ਚਾਹੇ ਸਿੱਖ ਨੇ, ਸਾਰੇ ਧਰਮ ਆਪਣੀ ਅ, ਸਿਰ ਝੁਕਾ ਕੇ ਇੱਥੇ ਸਾਰੇ ਮੰਨਦੇ ਨੇ। ਸੋ ਇੰਨਾ ਕਹਿੰਦਾ ਹੋਇਆ ਮੈਂ ਗੁਰੂਆਂ ਦਾ ਬਹੁਤ ਬਹੁਤ ਸਮ- ਸਮਰਪਿਤ ਹੁੰਨਾ ਤੇ ਧੰਨਵਾਦ ਕਰਦਾ ਔਰ ਲੋਕਾਂ ਨੂੰ ਆ- ਆਸ ਕਰਦਾ ਕਿ ਸਾਰੇ ਗੁਰਦੁਆਰਾ ਜਾ ਕੇ ਮੱਥਾ ਟੇਕਣਗੇ। ਧੰਨਵਾਦ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.